ਔਰ ਮੈਂ ਸਮਝਦਾ ਕਿ ਸਿਰਸਾ ਸਾਹਿਬ ਦਾ ਬਿਆਨ ਬਹੁਤ ਹੀ ਬੇਤੁਕਾ, ਘਟੀਆ, ਨੀਵੇਂ ਲੈਵਲ ਦੀ ਸਿਆਸਤ ਦਾ। ਸਾਰਾ ਪੰਜਾਬ ਲੰਘ ਕੇ, ਸਾਰਾ ਹਰਿਆਣਾ ਲੰਘ ਕੇ ਦਿੱਲੀ 'ਚ ਪ੍ਰਦੂਸ਼ਣ ਕਿੱਦਾਂ ਪਹੁੰਚ ਜਾਂਦਾ? ਇਹ ਤੇ ਸਿਰਸਾ ਸਾਹਿਬ ਪਹਿਲਾਂ ਲੋਕਾਂ ਨੂੰ ਦੱਸਣ ਵੀ ਕਿਹੜਾ ਜਹਾਜ਼ ਜਾਂ ਕਿਹੜੀ ਉਹ ਬੱਸ ਆ ਬੀਜੇਪੀ ਦੀ, ਜਿਸ ਬੀਜੇਪੀ ਦੀ ਬੱਸ ਤੇ ਚੜ੍ਹ ਕੇ ਉਹ ਚਲਾ ਜਾਂਦਾ। ਔਰ ਬੀਜੇਪੀ ਇਦਾਂ ਦੇ ਬਿਆਨ ਦੇ ਕੇ ਨਾ ਤੇ ਆਮ ਆਦਮੀ ਪਾਰਟੀ ਨੂੰ ਕਮਜ਼ੋਰ ਕਰ ਸਕਦੀ ਹੈ, ਨਾ ਪੰਜਾਬੀਆਂ ਨੂੰ ਕਮਜ਼ੋਰ ਕਰ ਸਕਦੀ ਹੈ। ਉਹਦਾ ਜਿਹੜਾ ਬਿਆਨ ਹੈ ਉਹ ਪੰਜਾਬ ਦੇ ਕਿਸਾਨ ਵਿਰੋਧੀ ਹੈ। ਮੈਂ ਕੱਲ ਵੇਖ ਰਿਹਾ ਸੀਗਾ, ਦਿੱਲੀ ਦੇ ਕੈਬਨਿਟ ਮੰਤਰੀ, ਬੀਜੇਪੀ ਦੇ ਲੀਡਰ ਮਨਜਿੰਦਰ ਸਿੰਘ ਸਿਰਸਾ ਨੇ ਕੱਲ ਇੱਕ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਜਿਹੜਾ ਵਾ ਪ੍ਰਦੂਸ਼ਣ ਆ, ਇਹ ਪੰਜਾਬ ਦੇ ਵਿੱਚੋਂ ਪਰਾਲੀ ਸੜ ਕੇ ਜਿਹੜਾ ਦਿੱਲੀ ਦੇ ਵਿੱਚ ਆ ਰਿਹਾ। ਔਰ ਇਹ ਤੋਂ ਅੱਗੇ ਉਹਨੇ ਕਿਹਾ ਕਿ ਆਮ ਆਦਮੀ ਪਾਰਟੀ ਖੁਦ ਜਿਹੜਾ ਉਹ ਪਰਾਲੀ ਸੜਾ ਰਹੀ ਹੈ, ਉਹ ਮਤਲਬ ਜਿਹੜਾ ਪ੍ਰਦੂਸ਼ਣ ਵਧਾ ਰਹੀ ਹੈ। ਮੈਂ ਸਿਰਸਾ ਸਾਹਿਬ ਦੇ ਇਸ ਬਿਆਨ ਦੀ ਨਿੰਦਾ ਕਰਦਾ ਔਰ ਮੈਂ ਸਮਝਦਾ ਕਿ ਸਿਰਸਾ ਸਾਹਿਬ ਦਾ ਬਿਆਨ ਬਹੁਤ ਹੀ ਬੇਤੁਕਾ, ਘਟੀਆ, ਨੀਵੇਂ ਲੈਵਲ ਦੀ ਸਿਆਸਤ ਦਾ। ਵੈਸੇ ਤਾਂ ਮਤਲਬ ਸਭ ਦੁਨੀਆ ਨੂੰ ਪਤਾ ਹੈ ਕਿ ਸਿਰਸਾ ਹਮੇਸ਼ਾ ਹੀ ਨੀਵੇਂ ਲੈਵਲ ਦੀ ਸਿਆਸਤ ਕਰਦਾ। ਪਤਾ ਨਹੀਂ ਕਿੱਥੋਂ ਵੀਡੀਓ ਕੱਢ ਕੇ ਲਾਇਆ। ਉਹ ਕਹਿੰਦਾ ਜੀ ਇਹ tarn taran 'ਚ ਆਮ ਆਦਮੀ ਪਾਰਟੀ ਦੇ ਬੰਦੇ। ਦੇਖੋ, tarn taran ਦੇ ਵਿੱਚ ਇਲੈਕਸ਼ਨ ਹੋ ਰਹੀ ਆ। ਮੈਂ ਉਹਨੂੰ ਪੁੱਛਣਾ ਚਾਹੁੰਦਾ ਵੀ ਤੂੰ ਨਾਲੇ ਇਲੈਕਸ਼ਨ 'ਚ ਆ, ਨਾਲੇ ਸਾਨੂੰ ਉਹ ਦਿਖਾ ਕਿਹੜੇ ਕਿਸਾਨ tarn taran ਦੇ ਔਰ ਕਿਹੜਾ ਉਹ ਜਹਾਜ਼ ਆ ਜਿਹੜਾ tarn taran ਤੋਂ ਇਹ ਪ੍ਰਦੂਸ਼ਣ ਵਾਲੀ ਹਵਾ ਲੱਦ ਕੇ ਦਿੱਲੀ ਛੱਡ ਆਉਂਦਾ। tarn taran ਬਿਲਕੁਲ ਜਿਹੜਾ ਪਾਕਿਸਤਾਨ ਦੇ ਨਾਲ ਲੱਗਦਾ ਔਰ ਦੂਜੇ ਪਾਸੇ ਦਿੱਲੀ ਕਿੱਥੇ ਆ? ਸਾਰਾ ਪੰਜਾਬ ਲੰਘ ਕੇ, ਸਾਰਾ ਹਰਿਆਣਾ ਲੰਘ ਕੇ ਦਿੱਲੀ 'ਚ ਪ੍ਰਦੂਸ਼ਣ ਕਿੱਦਾਂ ਪਹੁੰਚ ਜਾਂਦਾ? ਇਹ ਤੇ ਸਿਰਸਾ ਸਾਹਿਬ ਪਹਿਲਾਂ ਲੋਕਾਂ ਨੂੰ ਦੱਸਣ ਵੀ ਕਿਹੜਾ ਜਹਾਜ਼ ਜਾਂ ਕਿਹੜੀ ਉਹ ਬੱਸ ਆ ਬੀਜੇਪੀ ਦੀ, ਜਿਸ ਬੀਜੇਪੀ ਦੀ ਬੱਸ ਤੇ ਚੜ੍ਹ ਕੇ ਉਹ ਚਲਾ ਜਾਂਦਾ। ਸੋ ਮੈਂ ਸਮਝਦਾ ਕਿ ਸਿਰਸੇ ਦਾ ਬਿਆਨ ਜਿਹੜਾ ਬੇਹੱਦ ਨਿੰਦਣਯੋਗ ਹੈ ਔਰ ਬੀਜੇਪੀ ਇਦਾਂ ਦੇ ਬਿਆਨ ਦੇ ਕੇ ਨਾ ਤੇ ਆਮ ਆਦਮੀ ਪਾਰਟੀ ਨੂੰ ਕਮਜ਼ੋਰ ਕਰ ਸਕਦੀ ਹੈ, ਨਾ ਪੰਜਾਬੀਆਂ ਨੂੰ ਕਮਜ਼ੋਰ ਕਰ ਸਕਦੀ ਹੈ। ਉਹਦਾ ਜਿਹੜਾ ਬਿਆਨ ਹੈ ਉਹ ਪੰਜਾਬ ਦੇ ਕਿਸਾਨ ਵਿਰੋਧੀ ਹੈ ਔਰ ਉਹਦਾ ਬਿਆਨ ਪੰਜਾਬ ਵਿਰੋਧੀ ਹੈ ਔਰ ਬੀਜੇਪੀ ਜਿਹੜੀ ਉਹ ਪੰਜਾਬ ਵਿਰੋਧੀ ਵੀ ਆ ਤੇ ਕਿਸਾਨ ਵਿਰੋਧੀ ਵੀ ਆ। ਔਰ ਹੁਣ ਉਹਨੇ ਆਮ ਆਦਮੀ ਪਾਰਟੀ ਦੇ ਕਹਿ ਕੇ ਕਿ ਆਮ ਆਦਮੀ ਪਾਰਟੀ ਦੇ ਬੰਦੇ ਕਰ ਰਹੇ ਆ, ਇਹ ਬਿਆਨ ਬਹੁਤ ਬੇਤੁਕਾ, ਬੇਸਿਰਾ।
ਸਰ, tarn taran ਦੀ ਇਲੈਕਸ਼ਨ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਮੈਂ ਕੱਲ ਵੇਖ ਰਿਹਾ ਸੀਗਾ, ਦਿੱਲੀ ਦੇ ਕੈਬਨਿਟ ਮੰਤਰੀ, ਬੀਜੇਪੀ ਦੇ ਲੀਡਰ ਮਨਜਿੰਦਰ ਸਿੰਘ ਸਿਰਸਾ ਨੇ ਕੱਲ ਇੱਕ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਜਿਹੜਾ ਵਾ ਪ੍ਰਦੂਸ਼ਣ ਆ, ਇਹ ਪੰਜਾਬ ਦੇ ਵਿੱਚੋਂ ਪਰਾਲੀ ਸੜ ਕੇ ਜਿਹੜਾ ਦਿੱਲੀ ਦੇ ਵਿੱਚ ਆ ਰਿਹਾ। ਔਰ ਇਹ ਤੋਂ ਅੱਗੇ ਉਹਨੇ ਕਿਹਾ ਕਿ ਆਮ ਆਦਮੀ ਪਾਰਟੀ ਖੁਦ ਜਿਹੜਾ ਉਹ ਪਰਾਲੀ ਸੜਾ ਰਹੀ ਹੈ, ਉਹ ਮਤਲਬ ਜਿਹੜਾ ਪ੍ਰਦੂਸ਼ਣ ਵਧਾ ਰਹੀ ਹੈ। ਮੈਂ ਸਿਰਸਾ ਸਾਹਿਬ ਦੇ ਇਸ ਬਿਆਨ ਦੀ ਨਿੰਦਾ ਕਰਦਾ ਔਰ ਮੈਂ ਸਮਝਦਾ ਕਿ ਸਿਰਸਾ ਸਾਹਿਬ ਦਾ ਬਿਆਨ ਬਹੁਤ ਹੀ ਬੇਤੁਕਾ, ਘਟੀਆ, ਨੀਵੇਂ ਲੈਵਲ ਦੀ ਸਿਆਸਤ ਦਾ। ਵੈਸੇ ਤਾਂ ਮਤਲਬ ਸਭ ਦੁਨੀਆ ਨੂੰ ਪਤਾ ਕਿ ਸਿਰਸਾ ਹਮੇਸ਼ਾ ਹੀ ਨੀਵੇਂ ਲੈਵਲ ਦੀ ਸਿਆਸਤ ਕਰਦਾ। ਪਤਾ ਨਹੀਂ ਕਿੱਥੋਂ ਵੀਡੀਓ ਕੱਢ ਕੇ ਲਾਇਆ। ਉਹ ਕਹਿੰਦਾ ਜੀ ਇਹ tarn taran 'ਚ ਆਮ ਆਦਮੀ ਪਾਰਟੀ ਦੇ ਬੰਦੇ। ਦੇਖੋ, tarn taran ਦੇ ਵਿੱਚ ਇਲੈਕਸ਼ਨ ਹੋ ਰਹੀ ਆ। ਮੈਂ ਉਹਨੂੰ ਪੁੱਛਣਾ ਚਾਹੁੰਦਾ ਵੀ ਤੂੰ ਨਾਲੇ ਇਲੈਕਸ਼ਨ 'ਚ ਆ, ਨਾਲੇ ਸਾਨੂੰ ਉਹ ਦਿਖਾ ਕਿਹੜੇ ਕਿਸਾਨ tarn taran ਦੇ ਔਰ ਕਿਹੜਾ ਉਹ ਜਹਾਜ਼ ਆ ਜਿਹੜਾ tarn taran ਤੋਂ ਇਹ ਪ੍ਰਦੂਸ਼ਣ ਵਾਲੀ ਹਵਾ ਲੱਦ ਕੇ ਦਿੱਲੀ ਛੱਡ ਆਉਂਦਾ। tarn taran ਬਿਲਕੁਲ ਜਿਹੜਾ ਪਾਕਿਸਤਾਨ ਦੇ ਨਾਲ ਲੱਗਦਾ ਔਰ ਦੂਜੇ ਪਾਸੇ ਦਿੱਲੀ ਕਿੱਥੇ ਆ? ਸਾਰਾ ਪੰਜਾਬ ਲੰਘ ਕੇ, ਸਾਰਾ ਹਰਿਆਣਾ ਲੰਘ ਕੇ ਦਿੱਲੀ 'ਚ ਪ੍ਰਦੂਸ਼ਣ ਕਿੱਦਾਂ ਪਹੁੰਚ ਜਾਂਦਾ? ਇਹ ਤੇ ਸਿਰਸਾ ਸਾਹਿਬ ਪਹਿਲਾਂ ਲੋਕਾਂ ਨੂੰ ਦੱਸਣ ਵੀ ਕਿਹੜਾ ਜਹਾਜ਼ ਜਾਂ ਕਿਹੜੀ ਉਹ ਬੱਸ ਆ ਬੀਜੇਪੀ ਦੀ, ਜਿਸ ਬੀਜੇਪੀ ਦੀ ਬੱਸ ਤੇ ਚੜ੍ਹ ਕੇ ਉਹ ਚਲਿਆ ਜਾਂਦਾ। ਸੋ ਮੈਂ ਸਮਝਦਾ ਕਿ ਸਿਰਸੇ ਦਾ ਬਿਆਨ ਜਿਹੜਾ ਬੇਹੱਦ ਨਿੰਦਣਯੋਗ ਹੈ ਔਰ ਬੀਜੇਪੀ ਇਦਾਂ ਦੇ ਬਿਆਨ ਦੇ ਕੇ ਨਾ ਤੇ ਆਮ ਆਦਮੀ ਪਾਰਟੀ ਨੂੰ ਕਮਜ਼ੋਰ ਕਰ ਸਕਦੀ ਹੈ, ਨਾ ਪੰਜਾਬੀਆਂ ਨੂੰ ਕਮਜ਼ੋਰ ਕਰ ਸਕਦੀ ਹੈ। ਉਹਦਾ ਜਿਹੜਾ ਬਿਆਨ ਹੈ ਉਹ ਪੰਜਾਬ ਦੇ ਕਿਸਾਨ ਵਿਰੋਧੀ ਹੈ ਔਰ ਉਹਦਾ ਬਿਆਨ ਪੰਜਾਬ ਵਿਰੋਧੀ ਹੈ ਔਰ ਬੀਜੇਪੀ ਜਿਹੜੀ ਉਹ ਪੰਜਾਬ ਵਿਰੋਧੀ ਵੀ ਆ ਤੇ ਕਿਸਾਨ ਵਿਰੋਧੀ ਵੀ ਆ। ਔਰ ਹੁਣ ਦੇ ਆਮ ਆਦਮੀ ਪਾਰਟੀ ਦੇ ਕਹਿ ਕੇ ਕਿ ਆਮ ਆਦਮੀ ਪਾਰਟੀ ਦੇ ਬੰਦੇ ਕਰ ਰਹੇ ਆ, ਇਹ ਬਿਆਨ ਬਹੁਤ ਬੇਤੁਕਾ, ਬੇਸਿਰਾ।
ਸਰ, tarn taran ਦੀ ਇਲੈਕਸ਼ਨ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?